ਤਿੰਨ ਬੱਚਿਆਂ ਦੀ ਮਾਂ ਨੂੰ ਬਾਬਾ ਆਪਣੇ ਨਾਲ ਭਜਾ ਕੇ ਲੈ ਗਿਆ ਤੇ ਹੁਣ ਵਾਪਸ ਨਹੀਂ ਭੇਜ ਰਿਹਾ। ਦਰਅਸਲ ਇਹ ਵੱਡੇ ਇਲਜ਼ਾਮ ਮਹਿਲਾ ਦੇ ਘਰ ਵਾਲੇ ਨੇ ਫਗਵਾੜੇ ਦੇ ਬਾਬੇ ਤੇ ਲਗਾ ਦਿੱਤੇ ਨੇ। ਉਧਰ ਬਾਬਾ ਵੀ ਕੈਮਰੇ ਸਾਹਮਣੇ ਆਇਆ ਤੇ ਬਾਬੇ ਵੱਲੋਂ ਕੀ ਸਫਾਈ ਦਿੱਤੀ ਗਈ ਹੈ, ਤੁਹਾਨੂੰ ਅੱਗੇ ਸੁਣਾਵਾਂਗੇ। ਪਹਿਲਾਂ ਪੂਰਾ ਮਾਮਲਾ ਦੱਸ ਦਿੰਦੇ ਹਾਂ। ਦਰਅਸਲ ਮਹਿਲਾ 3 ਸਾਲ ਤੋਂ ਬਾਬੇ ਦੇ ਕੋਲ ਕੰਮ ਕਰਦੀ ਸੀ। ਪਰਿਵਾਰ ਮੁਤਾਬਕ ਹੁਣ ਮਹਿਲਾ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਹੀ ਨਹੀਂ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਫੋਨ ਕੀਤੇ ਜਾਂਦੇ ਨੇ ਪਰ ਚੁੱਕਿਆ ਨਹੀਂ ਜਾ ਰਿਹਾ। ਪਤੀ ਮੁਤਾਬਕ ਉਸ ਦੀ ਵਹੁਟੀ ਕਿੱਥੇ ਹੈ, ਉਸ ਨੂੰ ਵੀ ਨਹੀਂ ਪਤਾ। ਪਰਿਵਾਰ ਨੇ ਬਾਬੇ ਤੇ ਲੇਡੀ ਨੂੰ ਰੱਖਣ ਦੇ ਇਲਜ਼ਾਮ ਲਗਾਏ ਨੇ। ਉਧਰ ਆਪਣੇ ਤੇ ਲੱਗੇ ਆਰੋਪਾਂ ਤੋਂ ਬਾਅਦ ਖੁਦ ਬਾਬਾ ਕੈਮਰੇ ਦੇ ਸਾਹਮਣੇ ਆਇਆ। ਬਾਬੇ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਮੇਰੇ ਤੇ ਲਗਾਏ ਜਾ ਰਹੇ ਸਾਰੇ ਆਰੋਪ ਝੂਠੇ ਨੇ। ਮਹਿਲਾ ਮੇਰੇ ਕੋਲ ਕੰਮ ਜ਼ਰੂਰ ਕਰਦੀ ਸੀ, ਪਰ ਉਸ ਤੋਂ ਬਾਅਦ ਮਹਿਲਾ ਆਪਣੇ ਘਰ ਚਲੀ ਜਾਂਦੀ ਸੀ। ਪਰਿਵਾਰ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਕਰਕੇ ਮਹਿਲਾ ਆਪਣੇ ਪੇਕੇ ਘਰ ਚਲੀ ਗਈ ਸੀ, ਪਰ ਉਸ ਨੂੰ ਨਹੀਂ ਪਤਾ ਕਿ ਹੁਣ ਮਹਿਲਾ ਕਿੱਥੇ ਹੈ। ਜੇ ਕਿਸੇ ਨੂੰ ਲੱਗਦਾ ਹੈ ਕਿ ਮਹਿਲਾ ਮੇਰੇ ਕੋਲ ਹੈ ਤਾਂ ਉਹ ਡੇਰੇ ਆ ਕੇ ਵੇਖ ਲਵੇ। ਬਾਬੇ ਨੇ ਪਰਿਵਾਰ ਦੇ ਸਾਰੇ ਆਰੋਪਾਂ ਨੂੰ ਹੀ ਸਿਰੇ ਤੋਂ ਨਕਾਰ ਦਿੱਤਾ। ਤਾਂ ਦੋਵੇਂ ਪਰਿਵਾਰਾਂ ਦੇ ਆਰੋਪਾਂ ਤੋਂ ਬਾਅਦ ਕੌਣ ਸਹੀ ਹੈ ਤੇ ਕੌਣ ਗਲਤ ਹੈ, ਇਹ ਤਾਂ ਹੁਣ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਨਾਮ ਹੈ ਤੁਹਾਡਾ?
ਵਿੱਕੀ ਨਾਮ ਹੈ।
ਕੀ ਮਾਮਲਾ ਅੱਜ ਸਾਰਾ ਇਹ ਜਿਹੜਾ ਆਪਾਂ ਇਕੱਠੇ ਹੋਏ ਆ?
ਇਹ ਮੇਰੇ ਘਰ ਵਾਲੀ ਇਹਨੇ ਕੰਮ ਕਰਦੀ ਸੀ ਬਾਬੇ ਜੋਗੀ ਦੇ, ਉਹਨੇ ਇਹਨਾਂ ਗਾਇਬ ਕਰਤੀ ਆ ਬਸ।
ਬਾਬਾ ਜੋਗੀ
ਉਹਨੇ ਹਾਂਜੀ, ਉਹ ਜਾਦੂ ਟੂਣੇ ਕਰਦਾ ਆ ਤੇ ਉਹ ਕਿੰਨੀਆਂ ਜਨਾਨੀਆਂ ਉਹਨੇ ਰੱਖੀਆਂ ਹੋਈਆਂ ਆਹ। ਤਿੰਨ ਬੱਚੇ ਆ ਮੇਰੇ ਕੋਲ।
ਕਿਹੜੀ ਜਗ੍ਹਾ ਰਹਿੰਦਾ ਜੀ ਉਹ?
ਇਹ ਨਾਲੇ ਰਹਿੰਦਾ, ਇੱਥੇ ਲਾਗੇ ਹੀ ਆ ਜੀ, ਆਪਣੇ ਆਪਣੇ ਘਰਾਂ ਦੇ ਦੋ ਤਿੰਨ ਘਰਾਂ ਛੱਡ ਗਈ ਆ।
ਕਿਹੜਾ ਮਹੱਲਾ ਆ ਭਾਜੀ ਇਹ?
ਇਹ ਛੱਜ ਕੋਲੋਂ ਨਹੀਂ ਵੱਜਦੀ ਭਾਜੀ।
ਛੱਜ ਕਲੋਨੀ।
ਨਹੀਂ, ਉੱਥੇ ਕੰਮ ਕਰਦੀ ਸੀ ਇਹ?
ਕੰਮ ਕਰਦੀ ਸੀ ਉਹਨਾਂ ਦੇ।
ਤੇ ਕੀ ਕਹਿੰਦਾ ਹੁਣ ਬਾਬਾ, ਕੀ ਕਹਿੰਦਾ?
ਉਹ ਦੰਦਾ ਹੀ ਨਹੀਂ ਹੈਗਾ ਕੱਢ ਕੇ ਜੀ, ਨਾ ਇਹਨਾਂ ਨੂੰ ਮਿਲਾਉਂਦਾ ਹੈਗਾ, ਮੇਰੇ ਨਿਆਣਿਆਂ ਤੇ ਕਰਮ ਨਹੀਂ ਮਿਲਾਉਂਦਾ ਹੈਗਾ।
ਤੇ ਤੁਹਾਡੀ ਆਪਣੀ ਉਹ ਤੁਹਾਡੀ ਧਰਮ ਪਤਨੀ ਲੱਗਦੀ ਹੈ?
ਹਾਂਜੀ, ਘਰ ਵਾਲੀ ਹੈ ਮੇਰੇ।
ਕਿੱਥੇ ਇਸ ਟਾਈਮ ਹੈ ਕਿੱਥੇ ਉਹ?
ਘਰ ਵਾਲੀ ਤੁਹਾਡੀ?
ਉਹਦੇ ਕੋਲ ਹੀ ਹੈ ਜੀ।
ਉਹਨੇ ਕਿੱਦਾਂ ਰੱਖੀ? ਤੁਸੀਂ ਕੰਪਲੇਂਟ ਨਹੀਂ ਕੀਤੀ ਕੋਈ ਪੁਲਿਸ ਨੂੰ?
ਕੰਪਲੇਂਟ ਨਹੀਂ ਕੀਤੀ ਜੀ ਕੁਛ। ਇਹ ਪੰਚਾਇਤਾਂ ਹੀ ਕਰਦਾ ਬਸ ਆਪਣੀਆਂ ਨਾ, ਜਿਹੜੀਆਂ ਮਹੱਲੇ ਦੀਆਂ ਹੁੰਦੀਆਂ ਪੰਚਾਇਤਾਂ ਸਾਡੀਆਂ, ਸਾਡੀ ਜਾਤ ਦੀਆਂ, ਉਹੀ ਬਸ ਕਰਦੇ ਪਏ ਆ।
ਨਹੀਂ, ਤੁਹਾਡੀ ਘਰ ਵਾਲੀ ਨਾਲ ਗੱਲ ਹੋਈ ਕੋਈ?
ਹਾਂਜੀ, ਨਹੀਂ, ਕੋਈ ਗੱਲ ਕਰਦੀ ਹੀ ਨਹੀਂ ਉਹ।
ਫੋਨ ਵੀ ਨਹੀਂ ਚੱਕਦੀ, ਅਸੀਂ ਫੋਨ ਵੀ ਲਾਉਂਦੇ, ਚੱਕਦੀ
ਅੱਛਾ, ਉਹ ਗੱਲ ਕਰਦੀ ਹੈ।
ਬਾਬੇ ਦਾ ਕੀ ਨਾਮ ਆ?
ਨਹੀਂ।
ਬਾਬਾ ਜੋਗੀ ਹੈ ਜੀ। ਕਰ ਲੋ, ਕਹਿੰਦਾ ਮੈਂ ਰੱਖੀ ਤੇ ਰੱਖੀ ਆ।
ਤੁਸੀਂ ਗਏ ਸੀ ਇਕੱਠੇ ਹੋ ਕੇ ਉਹਦੇ ਕੋਲ, ਬਾਬੇ ਕੋਲ?
ਹਾਂਜੀ, ਉਹਦੇ ਕੋਲ ਬਿਠਾਇਆ ਉਹਨਾਂ ਨੂੰ ਸਾਰੇ ਪੰਚਾਇਤ ਚ।
ਪੰਚਾਇਤ ਬੈਠੀ ਦੀ ਸਾਰੀ ਗੱਲ ਕਰ ਲੈ ਕਹਿੰਦਾ।
ਕੀ ਕਹਿੰਦਾ ਬਾਬਾ?
ਉਹ ਕਹਿੰਦਾ ਮੈਂ ਰੱਖੀ ਹੈ ਤੇ ਰੱਖੀ ਹੈ, ਜਿਹਨੇ ਜੋ ਕਰਨਾ ਕਰ ਲਓ।
ਕਿ ਕਿੰਨੀਆਂ ਕੁ ਜਨਾਨੀਆਂ ਅੱਗੇ ਰਹਿ ਚੁੱਕੀਆਂ ਉਹਦੇ ਕੋਲ?
ਜਨਾਨੀਆਂ ਤਿੰਨ ਚਾਰ ਉਹ ਰੱਖੀਆਂ ਉਹਨੇ ਜੀ ਪਹਿਲਾਂ ਵੀ।
ਤੇ ਪਹਿਲਾਂ ਜਿਹੜੀ ਜਨਾਨੀ ਰਹੀ, ਉਹਨਾਂ ਨੇ ਕਿਸੇ ਨਾਲ ਰੌਲਾ ਪਿਆ ਸੀ ਕੋਈ ਕੰਪਲੀਟ ਵਗੈਰਾ?
ਹਾਂਜੀ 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 ਇਹ ਪਹਿਲਾਂ ਉਹਦੀ ਜਨਾਨੀ ਮਾਰਤੀ ਸੀ ਉਹਨੇ, ਉਹ ਵੀ ਗਰੀਬ ਬੰਦੇ ਸੀ, ਮੇਰੇ ਵਰਗੇ ਕੁਝ ਕਰ ਨਹੀਂ ਸਕੇ ਹੈਗੇ। ਫਿਰ ਉਹਨੇ ਦੂਜਾ ਰੱਖਿਆ, ਵਿਆਹ ਕਰਾਇਆ, ਭਈਆ ਰਾਣੀ ਰੱਖੀ ਆ, ਉਹ ਨਾਲ ਹੀ ਆ ਉਹਦਾ ਘਰ ਚੌਂਕ ਦੇ ਵਿੱਚ।
ਤੁਸੀਂ ਆਪਣੇ ਮਹੱਲੇ ਤੌਰ ਤੇ, ਤੁਹਾਡੇ ਕੋਲ ਇੰਨਾ ਵੱਡਾ ਮਹੱਲਾ, ਤੁਸੀਂ ਮਹੱਲਾ ਲੈ ਕੇ ਨਹੀਂ ਗਏ ਆਪਣਾ ਨਾਲ ਕਰਦੇ ਆਪਣੇ?
ਹਾਂਜੀ, ਮਹੱਲੇ ਲੈ ਕੇ ਗਏ ਆ ਜੀ, ਆਹ ਹੁਣ ਉਹੀ ਮਹੱਲੇ 'ਚ ਹੀ ਗੱਲ ਕੀਤੀ ਆ।
ਤੇ ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਗਏ ਸੀਗੇ?
ਹਾਂਜੀ, ਇਕੱਠੇ ਹੋ ਕੇ ਸਾਰੇ ਮਹੱਲੇ ਵਾਲੇ ਨਾਲ ਹੀ ਆ ਸਾਰੇ। ਉਹ ਕਹਿੰਦਾ ਕਰਨਾ ਜੋ ਕਰ ਲਓ।
ਤੇ ਬਾਬਾ
ਉਹ ਪਤਾ ਕੀ ਆ, ਸਾਰੇ ਮਹੱਲੇ 'ਚੋਂ ਤਕੜਾ ਆਇਆ ਉਹ ਬੰਦਾ।
ਤੁਸੀਂ ਕੰਪਲੀਟ ਦਿੱਤੀ ਥਾਣੇ 'ਚ?
ਨਹੀਂ, ਥਾਣੇ 'ਚ ਨਹੀਂ ਦਿੱਤੀ ਹੈਗੀ।
ਬਾਬਾ ਰਹਿੰਦਾ ਕਿੱਥੇ ਹੈ?
ਬਾਬਾ ਨਾਲ ਹੀ ਰਹਿੰਦਾ, ਸਾਡੇ ਮਹੱਲੇ 'ਚ ਹੀ ਰਹਿੰਦਾ ਆ।
ਅੱਛਾ,
ਇੱਕ ਘਰ ਇੱਧਰ ਆ, ਪਰੇ ਕੋਠੀ ਲਈ ਆ ਟਿੱਬੀ ਮਹੱਲੇ ਉਹਨੇ, ਕੁਝ ਜ਼ਿਆਦਾ ਕੋਠੀ 'ਚ ਹੀ ਰਹਿੰਦਾ, ਟਿੱਬੀ ਮਹੱਲੇ ਕੋਠੀ ਉਹਦੀ।
ਕੰਮ ਕਾਰ ਕੀ ਕਰਦਾ ਉਹ?
ਕੰਮ ਕੁਛ ਨਹੀਂ ਆ, ਸਿਆਣਪ ਨਹੀਂ ਕਰਦਾ ਜੀ, ਜਾਦੂ ਟੂਣੇ ਕਰਦਾ ਹੈ, ਉਹ ਪੈਸੇ ਲੈ ਲੈਂਦਾ ਹੈ ਉਹਨਾਂ ਤੋਂ।
ਜਾਦੂ ਕਰਦਾ ਲੋਕਾਂ ਦੇ।
ਕਿੰਨੇ ਟਾਈਮ ਤੋਂ ਘਰ ਵਾਲੀ ਕੰਮ ਕਰਦੀ ਸੀਗੀ ਬਾਬੇ ਕੋਲ?
ਹਾਂਜੀ, ਉਹ 3 ਕੁ ਸਾਲ ਹੋ ਹੀ ਗਏ ਸੀ ਜੀ।
ਜਿੱਦਾਂ ਤੁਸੀਂ ਦੱਸਦੇ ਹੋ ਜਾਦੂ ਟੂਣੇ ਕਰਦਾ, ਕਿ ਤੁਹਾਨੂੰ ਮੁਹੱਲੇ ਵਾਲਿਆਂ ਨੂੰ ਪਤਾ ਕਿ ਤੁਸੀਂ ਉਹਨੂੰ ਪਹਿਲਾਂ ਬਾਹਰ ਨਹੀਂ ਕੱਢਿਆ ਮੁਹੱਲੇ 'ਚੋਂ ਕਿੱਦਾਂ?
ਹਾਂਜੀ, ਨਹੀਂ ਪਤਾ ਹੀ ਨਹੀਂ ਇਹਨਾਂ ਲੱਗਿਆ, ਪਤਾ ਹੀ ਹੋਣ ਲੱਗਿਆ ਜੀ ਸਾਨੂੰ, ਸਾਰੇ ਮਹੱਲੇ ਨੂੰ ਵੀ ਹੁਣ ਪਤਾ ਲੱਗਿਆ, ਸਾਨੂੰ ਵੀ ਇਹ ਪਤਾ ਹੋਣ ਲੱਗਿਆ ਆ।
ਤੇ ਕਿੰਨੇ ਟਾਈਮ ਤੋਂ ਤੁਹਾਡੀ ਘਰ ਵਾਲੀ ਉਹਦੇ ਕੋਲ ਆ?
ਹਾਂਜੀ, 2-2.5 ਸਾਲ ਹੋ, 2 ਸਾਲ ਹੋ ਹੀ ਗਏ ਆ ਜੀ। ਮੈਂ ਬਾਹਰੋਂ ਆਇਆ ਸੀ ਉਦੋਂ, ਮੈਂ ਆਇਆ ਆ, 2-4 ਦਿਨ ਰਹੀ ਆ, ਬਸ ਚੱਲ ਗਈ ਆ।
ਕਿੰਨਾ ਟਾਈਮ ਹੋਇਆ ਤੁਹਾਨੂੰ ਹੁਣ ਬਾਹਰੋਂ ਆਏ ਨੂੰ?
ਹਾਂ, 2 ਸਾਲ ਹੋ ਗਏ ਆ।
ਤੇ 2 ਸਾਲ ਦੇ ਵਿੱਚ ਪਹਿਲਾਂ ਕੋਈ ਨਹੀਂ ਰੌਲਾ ਪਾਇਆ ਤੁਸੀਂ?
ਬਹੁਤ ਰੌਲਾ ਪਾਇਆ ਜੀ, ਪੰਚਾਇਤਾਂ ਸਾਡੀਆਂ ਜਾਂਦੀਆਂ ਰਹੀਆਂ ਨਾ।
2 ਸਾਲ ਚ ਇੱਕ ਵਾਰ ਵੀ ਨਹੀਂ ਘਰ ਆਈ।
ਹਾਂ, ਮਾਂ ਕੋਲ ਚੱਲ ਗਈ ਉਹ, ਮਾਂ ਕੋਲ ਉੱਥੇ ਮਿਲਦੇ ਰਹੇ ਉਹ, ਬਸ ਉਹਨਾਂ ਕੋਲ ਜਾਂਦਾ ਰਿਹਾ।
ਨਹੀਂ, ਜਿੱਦਾਂ ਤੁਸੀਂ ਦੱਸਦੇ ਹੋ 2 ਸਾਲ ਤੁਹਾਨੂੰ ਆਏ ਨੂੰ ਇੱਥੇ ਹੋ ਗਏ, 2 ਸਾਲਾਂ 'ਚ ਤੁਸੀਂ ਕੋਈ ਕੰਪਲੇਂਟ ਜਾਂ ਕੋਈ ਉਦਾਂ ਕੋਈ ਸਟੈਪ ਚੱਕਿਆ ਨਹੀਂ ਘਰ ਵਾਲੀ ਆਈ?
ਹਾਂਜੀ, ਕੰਪਲੇਂਟ ਨਹੀਂ ਕੀਤੀ ਹੈਗੀ, ਬਸ ਜੀ ਅਸੀਂ ਪੰਚਾਇਤਾਂ ਹੀ ਗੱਲ ਦੇ ਰਹੇ ਹਾਂ ਆਪਦੇ, ਜਿੱਦਾਂ ਸਾਡੀ ਚੱਲਦੀ ਆ ਨਾ ਰੀਤ, ਉਦਾਂ ਹੀ ਚੰਗਾ ਕਰਦੇ ਆ।
ਤੇ ਬਾਬਾ ਕੀ ਪੰਚਾਇਤ ਦੀ ਗੱਲ ਨਹੀਂ ਮੰਨਦਾ ਜੀ?
ਹਾਂ, ਕਿਸੇ ਦੀ ਨਹੀਂ ਮੰਨਦਾ ਪਿਆ ਜੀ, ਹੁਣ ਕਹਿੰਦਾ ਜੋ ਕਰਨਾ ਕਰ ਲਓ। ਸਬੂਤ ਵੀ ਸਾਨੂੰ ਹੁਣ ਮਿਲੇ ਸਾਰੇ ਸਬੂਤ।
ਤੁਹਾਡੀ ਪੰਚਾਇਤ ਦੇ ਵਿੱਚ ਸਰਪੰਚ ਨਾਲ ਗੱਲਬਾਤ ਹੋਈ? ਕੀ ਕਹਿੰਦੇ ਸਰਪੰਚ?
ਹਾਂਜੀ, ਉਹ ਵੀ ਇਹੀ ਕਹਿੰਦੇ ਆ ਵੀ ਚਾਹੇ ਪੁਲਿਸ ਰਾਹੀਂ ਕਰਦੇ ਆ, ਹੁਣ ਸਾਰਾ ਕੁਝ ਸਾਹਮਣੇ ਆਇਆ ਹੈ ਇਹਦੇ।
ਜੇ ਅਗਰ ਦੁਬਾਰਾ ਨਹੀਂ ਉਹ ਘਰ ਭੇਜਦਾ, ਨਾ ਛੱਡਦਾ, ਤੇ ਕੀ ਕਾਰਵਾਈ ਤੁਹਾਡੀ ਅਗਲੀ?
ਹਾਂਜੀ ਹਾਂਜੀ, ਮੈਂ ਇਹੀ ਚਾਹੁੰਦਾ ਜੀ ਬਸ ਮੇਰੇ ਬੱਚਿਆਂ ਕੋਲ ਮਾਂ ਆਏ ਉਹਦੇ।
ਕਿੰਨੇ ਕਿੰਨੇ ਬੱਚੇ ਟੋਟਲ?
ਹਾਂਜੀ, 3 ਬੱਚੇ ਆ, ਤਿੰਨੇ ਆ ਮੇਰੇ ਨਾਲ ਹੀ ਖੜੇ ਆ ਜਿਹੜੇ।
ਭਾਈ, ਕਈ ਸਾਲਾਂ ਦਾ ਟਾਈਮ ਹੋ ਗਿਆ, ਆਪਾਂ ਪ੍ਰਸ਼ਾਸਨ ਦਾ ਸਹਾਰਾ ਕਿਉਂ ਨਹੀਂ ਲਿਆ?
ਹਾਂਜੀ, ਬਸ ਭਾਜੀ ਮਜਬੂਰੀਆਂ ਕਰਕੇ ਆ ਵੀ ਥਾਣੇ ਕਚਹਿਰੀਆਂ ਕਿੱਥੇ ਭੱਜਦੇ ਰਵਾਂਗੇ ਆ। ਸਾਨੂੰ ਸਿਰਫ ਉਦੋਂ ਥੋੜੀ ਸ਼ੱਕ ਹੀ ਸੀ ਆ ਬੰਦੇ ਤੇ, ਤੇ ਹੁਣ ਪੂਰਾ ਯਕੀਨ।
ਭੈਣ ਵੀਰੇ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਸਪਨਾ ਜੀ।
ਤੇ
ਦੋਨੇ ਭੈਣਾਂ ਇਕੱਠੀਆਂ ਵਿਆਹੀਆਂ ਹੀ ਅਸੀਂ।
ਕੀ ਮਾਮਲਾ ਹੋਇਆ ਤੁਹਾਡੀ ਭੈਣ ਨਾਲ?
ਜੀ ਜੋਗੀ ਬਾਬਾ ਨੀ ਘਰ ਵਸਣ ਦਿੰਦਾ, ਉਹੀ ਬਸ ਉਜਾੜ ਕੇ ਰੱਖਿਆ ਉਹਨੇ, 3 ਸਾਲ ਹੋ ਗਏ।
ਕਾਰਨ ਕੀ ਹੈ ਕਾਰਨ?
ਜੀ ਕੰਮ ਤੇ ਲੱਗੀ ਸੀ, ਉਹਨੇ ਆਪਣੇ ਪੇਠੇ ਪਾ ਲਈਏ।
ਕੰਮ ਕੀ ਕਰਦੇ ਸੀਗੇ ਉੱਥੇ?
ਝਾੜੂ ਪੋਚੇ ਦਾ, ਭਾਂਡੇ।
ਕਿੰਨੇ ਕਿੰਨੇ ਸਾਲ ਤੋਂ?
3 ਸਾਲ ਹੋ ਗਏ ਜੀ ਕਰਦੇ ਨੂੰ।
ਤੇ 3 ਸਾਲਾਂ 'ਚ ਜੋ ਤੁਸੀਂ ਗੱਲ ਦੱਸਦੇ ਆ, ਪਹਿਲਾਂ ਕਦੀ ਹੋਈ ਹੈ ਗੱਲਬਾਤ?
ਨਹੀਂ ਜੀ, ਹੁਣੇ ਹੋਈ ਹੈ ਜਦ ਬਾਬੇ ਜੋਗੀ ਕੋਲ ਲੱਗੀ ਹੈ। ਪਹਿਲੋਂ ਕਰਦੀ ਸੀ, ਹੋਰ ਘਰਾਂ 'ਚ ਵਧੀਆ ਰਹਿੰਦੀ ਸੀਗੀ।
ਤੇ ਬਾਬੇ ਕੋ ਕਿੰਨੇ ਚਿਰ ਲੱਗੀ ਜੀ?
ਜਦ ਹੋ ਗਏ 2.5 ਸਾਲ ਉਹਨਾਂ ਕੋਲ ਲੱਗੀ ਨੂੰ।
ਨਹੀਂ, ਅੱਗੇ ਵੀ ਕਿਸੇ ਇਹਦੇ ਲੇਡੀਜ਼ ਨਾਲ ਕਰ ਚੁੱਕਾ ਵਾ ਬਾਬਾ?
ਹਾਂਜੀ, ਪਹਿਲਾਂ ਵੀ ਦੋ, ਪਹਿਲਾਂ ਆਪਦੀ ਘਰ ਵਾਲੀ ਮਾਰੀ ਉਹਨੇ।
ਅੱਛਾ,
ਹਾਂਜੀ, ਫਿਰ ਉਹ ਹੋਰ ਕੁੜੀ ਰੱਖ ਲਈ ਉਹਨੇ ਆਪਣੇ ਭਈਆਂ ਦੀ ਇੱਥੇ ਫਗਵਾੜੇ ਦੀ।
ਤੇ ਕਿੰਨੀਆਂ ਕੁੜੀਆਂ ਬਾਬੇ ਦੇ ਕੋਲ ਇਸ ਟਾਈਮ ਏਦਾਂ ਜਾਲ 'ਚ ਫਸੀਆਂ?
ਹੁਣ ਜੀ ਹੁਣ ਦੋ ਰੱਖੀਆਂ ਹੋਈਆਂ ਨੇ, ਇੱਕ ਭੈਣ ਬਣਾ ਕੇ ਰੱਖੀ ਹੋਈ ਹੈ।
ਤੇ ਤੁਹਾਡੀ ਬਾਬੇ ਨਾਲ ਕੋਈ ਗੱਲ ਹੋਈ ਇਸ ਟੌਪਿਕ ਤੇ ਜੀ ਕਿ ਹਾਂ ਵੀ ਇਸ ਕੁੜੀ ਵਾਲੀ ਗੱਲ?
ਹਾਂਜੀ, ਪੰਚਾਇਤ ਵਿੱਚ ਹੋਈ ਹੈ, ਸਾਨੂੰ ਕਹਿੰਦਾ ਜੀ ਇਹੀ ਰੱਖਣੀ ਮੈਂ, ਕਰ ਲੋ ਕੀ ਕਰਨਾ।
ਬਾਬਾ ਕਹਿੰਦਾ ਜੀ।
ਹਾਂਜੀ, ਬਾਬਾ ਜੋਗੀ ਕਹਿੰਦਾ।
ਇਹ ਵਿਆਹ ਤਾਂ ਨਹੀਂ ਕਰਾਇਆ ਕਿਤੇ ਬਾਬੇ ਨੇ?
ਪਤਾ ਨਹੀਂ ਜੀ, ਦੱਸਦਾ ਨਹੀਂ ਹੈਗਾ ਪੱਕਾ ਵੀ ਕਰਾਇਆ ਜਾਂ ਨਹੀਂ ਕਰਾਇਆ। ਇਹੀ ਕਹਿੰਦਾ ਮੈਂ ਇਹੀ ਰੱਖਣੀ ਹੈ।
ਨਹੀਂ, ਜਿਹੜੀ ਉਹ ਤੁਹਾਨੂੰ ਇੰਨੀ ਸ਼ਰੇਆਮ ਧਮਕੀ ਦੇ ਰਹੇ ਆ, ਉਹਦਾ ਕੀ ਕਾਰਨ ਆ?
ਇਹ ਨਹੀਂ ਜੀ ਹੁਣ ਸਾਨੂੰ ਪਤਾ ਕੀ ਕਾਰਨ ਆ, ਉਹਨੇ ਰੱਖੀ ਹੋਈ ਹੈ ਤੇ ਰੱਖੀ ਹੋਣੀ ਹੈ। ਸਾਨੂੰ ਤਾਂ ਇਹੀ ਵੀ ਪੈਸੇ ਲੈ ਕੇ ਖਾਦੇ ਹੈ।
ਤੁਸੀਂ ਪੁਲਿਸ ਸ਼ਿਕਾਇਤ ਕੀਤੀ ਹੈ ਇਸ ਸੰਬੰਧ 'ਚ?
ਨਹੀਂ ਜੀ, ਕੀਤੀ ਨਹੀਂ ਹੈਗੀ,
ਕੀਤੀ ਹੈ, ਕੀਤੀ ਸੁਣਵਾਈ ਨਹੀਂ ਹੁੰਦੀ।
ਸੁਣਵਾਈ ਨਹੀਂ ਹੋ ਰਹੀ। ਇਧਰ ਲਿਖਾਈ ਸੀ ਰਿਪੋਰਟ।
ਕਦੋਂ ਕੀਤੀ ਹੈ ਜੀ?
ਪੁਲਿਸ ਸ਼ਿਕਾਇਤ ਕਦੋਂ ਕੀਤੀ ਤੁਸੀਂ?
ਕਿੰਨਾ ਚਿਰ ਹੋ ਗਿਆ ਕੀਤੀ ਨੂੰ?
ਇਹ ਆਪਣੇ 20 ਤਰੀਕ ਦੀ ਜੀ।
ਕਦੋਂ ਕੀਤੀ ਸੀ ਆਪਣੀ?
20 ਤਰੀਕ ਜੀ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਸਿਟੀ ਥਾਣਾ।
ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਤੁਸੀਂ?
ਸਾਨੂੰ ਇਹ ਇਨਸਾਫ ਚਾਹੀਦਾ, ਸਾਨੂੰ ਸਾਡੇ ਬੱਚਿਆਂ ਦੀ ਮਾਂ ਬੱਚਿਆਂ ਕੋਲ ਆਉਣੀ ਚਾਹੀਦੀ।
ਹਾਂਜੀ ਬਾਬੇ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜੋਗੀ ਬਾਬਾ ਹੈ ਜੀ।
ਆਪਾਂ ਕਿੱਥੇ ਦੇ ਰਹਿਣ ਵਾਲੇ ਆ?
ਮੈਂ ਜੀ ਛੱਜ ਕਲੋਨੀ ਦਾ।
ਆਪਣੇ ਗੁਆਂਢ ਦੇ ਵਿੱਚ ਕਈ ਵਿਅਕਤੀਆਂ ਨੇ ਇਲਜ਼ਾਮ ਲਾਏ ਆ।
ਹਾਂਜੀ।
ਹਨਾ, ਇੱਕ ਕੁੜੀ ਨੂੰ ਲੈ ਕੇ, ਕੀ ਮਾਮਲਾ ਇਹ ਸਾਰਾ?
ਉਹਦਾ ਮਾਮਲਾ ਇਹ ਹੈ ਜੀ, ਉਹ ਕੁੜੀ ਜੀ ਮੇਰੇ ਕੋਲ ਕੰਮ ਕਰਦੀ ਸੀਗੀ। ਮੇਰੀ ਪਹਿਲੀ ਵਾਈਫ ਦੀ ਡੈਥ ਹੋ ਗਈ ਸੀਗੀ, ਤਾਂ ਉਹ ਮੇਰੇ ਕੋਲ ਕੰਮ ਕਰਦੀ ਸੀ।
ਠੀਕ ਹੈ।
ਇਹਨਾਂ ਨੇ ਹੀ ਕੰਮ ਕਰਵਾਇਆ, ਕੰਮ ਤੇ ਲਗਾਈ ਸੀ ਇਹਨਾਂ ਨੇ ਖੁਦ। ਹੋਰ ਵੀ ਘਰਾਂ ਦੇ ਵਿੱਚ ਉਹ ਕੰਮ ਕਰਦੀ ਸੀ, ਝਾੜੂ ਪੋਚੇ ਦਾ, ਸਾਡੇ ਰੋਟੀ ਪਾਣੀ ਵੀ ਬਣਾਉਂਦੀ ਸੀ, ਝਾੜੂ ਪੋਚਾ ਵੀ ਕਰਦੀ ਸੀ। ਉਹਦੀ ਆਪਾਂ ਜੀ ਪ੍ਰੋਪਰ ਸੈਲਰੀ ਦਿੰਦੇ ਸੀ ਉਹਦੇ। ਫਿਰ ਜਦੋਂ ਜੀ ਮੈਨੂੰ ਇਲਜ਼ਾਮ ਲਾਉਣ ਲੱਗ ਗਏ, ਆਪਾਂ ਫਿਰ ਕਹਿ ਦਿੱਤਾ ਵੀ ਤੂੰ ਕੰਮ ਛੱਡ ਦੇ। ਉਹਨੇ ਕੰਮ ਛੱਡ ਦਿੱਤਾ। ਫਿਰ ਉਸ ਤੋਂ ਬਾਅਦ ਜੀ ਇਹ ਉਹਨੂੰ ਕੁੱਟਮਾਰ ਕਰਨ ਲੱਗ ਗਏ। ਕੁੱਟਮਾਰ ਤੋਂ ਜੀ ਉਹ ਦੁਖੀ ਹੋ ਕੇ ਆਪਣੇ ਪੇਕਿਆਂ ਦੇ ਚਲੀ ਗਈ। ਇਹ ਕਿੰਨੇ ਵਾਰੀ ਲੈਣ ਗਏ ਤੇ ਜੀ ਉਹ ਆਈ ਨਹੀਂ।
ਜਿਹੜੀ ਤੁਸੀਂ ਬਾਬਾ ਜੀ ਦੱਸਦੇ ਪਏ ਕਿ ਤੁਹਾਡੇ ਤੇ ਇਲਜ਼ਾਮ ਲਾਣੇ ਸ਼ੁਰੂ ਕੀਤੇ ਆ, ਤੇ ਉਹ ਕਦੋਂ ਤੋਂ ਸ਼ੁਰੂ ਕੀਤੇ ਤੁਹਾਡੇ ਤੇ ਇਲਜ਼ਾਮ ਲਾਣੇ?
ਇਹ ਜੀ ਲਗਭਗ ਜੀ 3 ਸਾਲ ਤੋਂ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ।
ਠੀਕ ਹੈ।
ਕਈ ਵਾਰੀ ਪੰਚਾਇਤ ਦੇ ਵਿੱਚ ਵੀ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਇਦਾਂ ਦਾ ਕੋਈ ਵਾਸਤਾ ਨਹੀਂ ਹੈ, ਤੁਸੀਂ ਆਪਣੇ ਘਰ ਦੀ ਜਿੱਦਾਂ ਮਰਜ਼ੀ ਕਰੋ, ਵੀ ਮੇਰੀ ਚੀਜ਼ ਨਹੀਂ ਹੈਗੀ।
ਤੇ ਇਲਜ਼ਾਮ ਲੱਗਣ ਤੋਂ ਬਾਅਦ ਵੀ ਉਹ ਤੁਹਾਡੇ ਕੋਲ ਕੰਮ ਕਰਦੀ ਰਹੀ ਸੀ?
ਨਹੀਂ ਜੀ ਨਹੀਂ, ਇਲਜ਼ਾਮ ਲੱਗਣ ਤੋਂ ਇਸ ਚੀਜ਼ ਨੂੰ ਲਗਭਗ ਜੀ 3 ਸਾਲ ਹੋ ਗਏ।
ਕਿੰਨਾ ਕੁ ਚਿਰ ਹੋ ਗਿਆ ਇਸ ਚੀਜ਼ ਨੂੰ?
ਆਹ ਅਪ੍ਰੈਲ ਨੂੰ ਆਪਣੇ 3 ਸਾਲ ਹੋ ਜਾਣੇ ਆ।
ਤੇ ਤੁਸੀਂ ਆਪਣੇ ਤੋਂ ਕੰਮ ਤੋਂ ਕਦੋਂ ਹਟਾਈ ਸੀ ਉਹ?
ਤੇ 3 ਸਾਲ ਪਹਿਲਾਂ ਜੀ।
3 ਸਾਲ ਪਹਿਲਾਂ।
ਹਾਂਜੀ
ਪਰ ਉਹ ਤਾਂ ਕਹਿ ਰਹੇ ਕਿ ਉਹਨਾਂ 2.5 ਸਾਲ ਕੰਮ ਕੀਤਾ, ਕਿ ਜਿਹੜਾ ਇਹ ਵਾਕਿਆ ਜਿਹੜਾ ਹੋਇਆ ਵਾ, ਇਹ ਹੁਣ ਹੁਣ ਹੋਇਆ ਜੀ।
ਹਾਂਜੀ। ਹੁਣ ਤਾਂ ਜੀ ਉਹ ਇਹ ਕਹਿ ਰਹੇ ਆ ਵੀ ਜੋਗੀ ਬਾਬਾ ਕੁੜੀ ਨੂੰ ਲੈ ਕੇ ਭੱਜ ਗਿਆ, ਠੀਕ ਹੈ ਨਾ?
ਹਾਂਜੀ।
ਉਹ ਇਹ ਕਹਿ ਰਹੇ ਆ। ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਕੋਲ ਕੋਈ ਨਹੀਂ ਹੈਗੀ, ਮੇਰੇ ਘਰ ਦੇਖ ਲਓ, ਜਿੱਥੇ ਮਰਜ਼ੀ ਦੇਖ ਲਓ, ਠੀਕ ਹੈ ਜੀ, ਮੇਰੇ ਕੋਲ ਨਹੀਂ ਹੈਗੀ। ਫਿਰ ਇਹਨਾਂ ਨੂੰ ਹੀ ਫੋਨ ਆਇਆ ਉਹਦਾ, ਇਹਨਾਂ ਨੂੰ ਹੀ ਕੱਲ ਰਾਤ ਨੂੰ ਫੋਨ ਆਇਆ ਵੀ ਮੈਂ ਆਹ ਵੀਡੀਓ ਦੇਖੀ ਹੈ ਜਿਹੜੀ ਮੇਰੇ ਘਰ ਵਾਲੇ ਨੇ ਵੀਡੀਓ ਪਾਈ ਹੈ। ਪ੍ਰਧਾਨ ਨੂੰ ਫੋਨ ਆਇਆ, ਨੌਰੀ ਪ੍ਰਧਾਨ ਨੂੰ, ਵੀ ਆਹ ਪ੍ਰਧਾਨ ਜੀ, ਮੇਰੇ ਘਰ ਵਾਲੇ ਨੇ ਆਹ ਵੀਡੀਓ ਪਾਈ ਹੈ। ਪਹਿਲਾਂ ਮੈਨੂੰ ਉਦਾਂ ਮੇਰੇ ਤੇ ਇਲਜ਼ਾਮ ਲਾਉਂਦਾ ਸੀ, ਹੁਣ ਇੰਸਟਾਗ੍ਰਾਮ ਤੇ ਮੇਰੀ ਵੀਡੀਓ ਬਾਬੇ ਜੋਗੀ ਦਾ ਨਾਮ ਪਾ ਕੇ ਵੀ ਉੱਥੇ ਜੀ ਇਹਨਾਂ ਨੇ ਮੇਰੀ ਬਦਨਾਮੀ ਕਰਤੀ। ਪਹਿਲਾਂ ਹੀ ਬਦਨਾਮੀ ਕੀਤੀ, ਹੁਣ ਵੀ ਬਦਨਾਮੀ ਕੀਤੀ ਹੈ। ਫਿਰ ਉਹਨੇ ਇਹ ਕਿਹਾ ਵੀ ਮੈਂ ਤਾਂ ਹੁਣ ਇਹ ਜਿੱਥੇ ਮੇਰੀ ਬਦਨਾਮੀ ਹੋਈ ਹੈ, ਮੈਂ ਤਾਂ ਉੱਥੇ ਹੀ ਜਾਣਾ, ਇਹ ਜੋ ਮਰਜ਼ੀ ਕਰ ਲਵੇ। ਮੈਂ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਵਾ, ਤਲਾਕ ਦਾ ਕੇਸ ਲਾਇਆ। ਆਹ ਗੱਲ ਜਿੱਦਾਂ ਉਹਨੇ ਕਹੀ ਹੈ ਜੀ, ਇਹ ਬੰਦੇ ਜੀ ਮੇਰੇ ਗਲ ਪੈ ਗਏ। ਮੇਰੇ ਨੂੰ ਜੀ ਮੈਨੂੰ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ ਇਹਨਾਂ ਨੇ। ਨੌਰੀ ਪ੍ਰਧਾਨ ਨੇ ਜੀ ਮੈਨੂੰ ਇਹ ਵੀ ਕਿਹਾ ਵੀ ਜੇ ਵਿੱਕੀ ਮਰ ਗਿਆ ਜਾਂ ਇਹਨਾਂ 'ਚ ਹੋਰ ਕੋਈ ਮਰ ਗਿਆ, ਉਹਦਾ ਜ਼ਿੰਮੇਵਾਰ ਤੂੰ ਹੈ।
ਲੜਕੀ ਦੇ ਘਰ ਵਾਲੇ ਨੇ ਕਿਹਾ ਆ ਕਿ ਬਾਬੇ ਨੇ ਇੱਕ ਤਾਂ ਪਹਿਲਾਂ ਘਰ ਵਾਲੀ ਰੱਖੀ, ਉਹ ਮਾਰਤੀ, ਦੂਜੀ ਨੂੰ ਤਲਾਕ ਦੇਤਾ, ਤੀਜੀ ਮੇਰੀ ਘਰ ਵਾਲੀ ਛੱਡਦਾ ਨਹੀਂ। ਉਹਦੀ ਕੀ ਕਹਾਣੀ ਆ?
ਹਾਂਜੀ ਹਾਂਜੀ, ਸੁਣੋ ਜੀ, ਜਿਹੜੀ ਜੀ ਮੇਰੀ ਪਹਿਲੀ ਘਰ ਵਾਲੀ ਹੈਗੀ ਹੈ ਜੀ, ਉਹਦੇ ਜਿਹੜੇ ਸਾਲੇ ਮੇਰੇ ਪਹਿਲੇ ਸਹੁਰੇ ਅੱਜ ਵੀ ਮੇਰੇ ਨਾਲ ਮਿਲਦੇ ਵਰਤਦੇ ਆ। ਇਹ ਵੀ ਇਹਨਾਂ ਦਾ ਮੇਰੇ ਤੇ ਬਲੇਮ ਆ ਉਸ ਚੀਜ਼ ਦੀ, ਇਹ ਆਪਣੇ ਕੋਈ ਵੀ ਖੋਜ ਕਰ ਲੈਣ ਜੇ ਮੈਂ ਪਹਿਲੀ ਘਰ ਵਾਲੀ ਮਾਰੀ ਹੋਵੇ। ਦੂਸਰੀ ਕੁੜੀ ਦੇ ਨਾਲ ਜੀ ਮੈਂ ਵਿਆਹ ਕਰਾਇਆ ਸੀਗਾ। ਉਹਨੇ ਲਾਲਚ ਦੇ ਵਿੱਚ ਉਹਨੇ ਕਿਹਾ ਵੀ ਕੋਠੀ ਮੇਰੇ ਨਾਮ ਲਾ ਦੇ। ਮੈਂ ਉਹਨੂੰ ਕਿਹਾ ਮੈਂ ਕੋਠੀ ਤੇਰੇ ਨਾਮ ਨਹੀਂ ਲਾਣੀ ਭਾਈ, ਉਹ ਮੇਰੇ ਬੱਚੇ ਦੀ ਹੈ, ਤੇਰੀਆਂ ਧੀਆਂ ਮੈਂ ਲੈ ਕੇ ਆਇਆ, ਪਾਲੂੰ ਪਲੋਸੂੰਗਾ, ਉਹਨਾਂ ਦਾ ਵਿਆਹ ਸ਼ਾਦੀ ਕਰੂੰਗਾ।
ਉਹਨੇ ਕਿਹਾ ਮੈਂ ਜੇ ਮੇਰੀ ਇਹ ਸ਼ਰਤ ਨਹੀਂ ਤੁਸੀਂ ਪੂਰੀ ਕਰੋਗੇ ਤੇ ਮੈਂ ਤੁਹਾਡੇ ਨਾਲ ਨਹੀਂ ਰਹਿਣਾ। ਫੇਰ ਜੀ ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਠੀਕ ਹੈ ਬਈ, ਜੇ ਤੂੰ ਮੇਰੇ ਨਾਲ ਨਹੀਂ ਰਹਿਣਾ ਤੇ ਜੋ ਮੈਂ ਕੰਨਿਆਦਾਨ ਬਣਾਇਆ ਕੁੜੀਆਂ ਦਾ ਉਹ ਭਾਈ ਤੂੰ ਲੈ ਜਾ। ਮੈਂ ਜੀ ਫਿਰ ਉਸ ਦੇ ਵਿੱਚ 5.5 ਤੋਲੇ ਸੋਨਾ ਤੇ ਕੁਝ ਚਾਂਦੀ ਦਾ ਸਮਾਨ ਬਣਾਇਆ ਹੋਇਆ ਸੀ, ਕੁਝ ਬੀਮੇ ਕਰਾਏ ਹੋਏ ਸੀ। ਮੈਂ ਜੀ ਉਸ ਲੜਕੀ ਦੀ ਝੋਲੀ ਪਾ ਕੇ ਉਹ ਬੱਚੀਆਂ ਦੇ ਧੀਆਂ ਦੇ ਮੈਂ ਭੇਜਿਆ। ਮੈਂ ਕੋਈ ਕੰਨਿਆਦਾਨ ਜੀ ਮਾਰਿਆ ਨਹੀਂ। ਉਸ ਤੋਂ ਬਾਅਦ ਵੀ ਮੈਂ ਉਹਦੀ ਵੇਟ ਕਰਦਾ ਰਿਹਾ ਵੀ ਚਲੋ ਕੁੜੀ ਦੇ ਵਿਆਹ ਤੇ ਜਾਂ ਕੰਨਿਆਦਾਨ ਤੇ ਮੈਨੂੰ ਬੁਲਾਊਗੀ। ਮੈਂ ਉਹਨੂੰ ਇਹ ਕਿਹਾ ਸੀ ਵੀ ਜੇ ਤੈਨੂੰ 6 ਮਹੀਨਿਆਂ ਬਾਅਦ ਅਕਲ ਆ ਜੇ ਜਾਂ ਜਦੋਂ ਵੀ ਤੈਨੂੰ ਮੱਤ ਆ ਜੇ ਜਾਂ ਕੁੜੀ ਦੇ ਵਿਆਹ ਤੇ ਤੂੰ ਮੈਨੂੰ ਬੁਲਾਉਂਗੀ, ਮੈਂ ਜ਼ਰੂਰ ਆਉਂਗਾ, ਕੁੜੀ ਦਾ ਵਿਆਹ ਵੀ ਮੈਂ ਆਪ ਕਰ ਦੂੰਗਾ।
ਲੜਕੇ ਦਾ ਕਹਿਣਾ ਹੈ ਕਿ ਮੇਰੀ ਘਰ ਵਾਲੀ ਹਜੇ ਵੀ ਉਹਨਾਂ ਦੇ ਕੋਲ ਆ।
ਨਹੀਂ ਜੀ, ਮੇਰੇ ਕੋਲ ਨਹੀਂ ਹੈਗੀ। ਮੇਰੀ ਜਿੱਥੇ ਮਰਜ਼ੀ ਤਲਾਸ਼ੀ ਲੈ ਲਿੱਤੀ ਜਾਵੇ, ਇੱਧਰਲੇ ਘਰ ਦੀ ਉੱਧਰਲੇ ਘਰ ਦੀ ਤਲਾਸ਼ੀ ਲੈ ਲਵੇ, ਮੇਰੇ ਕੋਲ ਨਹੀਂ ਹੈਗੀ। ਮੈਂ ਵੀ ਉਸ ਲੜਕੀ ਦੀ ਖੋਜ ਕਰੂੰਗਾ ਜੀ, ਮੈਂ ਵੀ ਉਸ ਤੋਂ ਬਿਆਨ ਕਰਾਉਂਗਾ ਮੀਡੀਆ ਤੇ ਹੀ, ਠੀਕ ਹੈ ਜੀ, ਜਿੱਥੇ ਵੀ ਉਹ ਹੋਏਗੀ ਮੈਂ ਲੱਭਣ ਦੀ ਕੋਸ਼ਿਸ਼ ਕਰੂੰਗਾ।
ਉਹਨਾਂ ਦਾ ਇਹ ਕਹਿਣਾ ਹੈ ਕਿ ਬਾਬਾ ਸਾਨੂੰ ਧਮਕੀਆਂ ਦੇ ਰਿਹਾ ਹੈ ਕਿ ਮੈਂ ਤਾਂ ਨਹੀਂ ਛੱਡਦਾ, ਤੁਸੀਂ ਕਰ ਲਓ ਜੋ ਕਰਨਾ।
ਮੈਨੂੰ ਜੀ ਮੈਂ ਕੋਈ ਧਮਕੀ ਨਹੀਂ ਦਿੱਤੀ ਹੈਗੀ। ਮੈਨੂੰ ਇਹ ਕਹਿੰਦੇ ਸੀ ਵੀ ਤੂੰ ਜੁਰਮਾਨਾ ਭਰ। ਮੈਨੂੰ ਪੰਚਾਇਤ ਦੇ ਵਿੱਚ ਇਹਨਾਂ ਨੇ ਕਿਹਾ ਵੀ ਤੂੰ ਜੁਰਮਾਨਾ ਭਰ। ਮੈਂ ਕਿਹਾ ਮੈਂ ਜੁਰਮਾਨਾ ਕਿਸ ਚੀਜ਼ ਦਾ ਭਰਾਂ? ਕਹਿੰਦੇ ਜੀ ਇਹ ਇੰਨੇ ਵਾਰੀ ਪੰਚਾਇਤਾਂ ਲੈ ਕੇ ਗਏ, ਇੰਨੇ ਵਾਰੀ ਆਏ, ਉਹ ਸਾਰੀ ਕਰਨੀ ਧਰਨੀ ਦਾ ਮਾਲਕ ਤੂੰ ਆ, ਜੁਰਮਾਨਾ ਭਰ। ਫਿਰ ਮੈਂ ਇਹਨਾਂ ਨੂੰ ਕਿਹਾ ਜਦੋਂ ਉਹਨੇ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਤੁਸੀਂ ਕੋਰਟ ਦੇ ਵਿੱਚ ਜਾਓ। ਇਹ ਕਹਿੰਦੇ ਜੀ ਅਸੀਂ ਕੋਰਟ ਕਚਹਿਰੀਆਂ ਨੂੰ ਅਸੀਂ ਨਹੀਂ ਮੰਨਦੇ, ਅਸੀਂ ਤਾਂ ਆਪਣੇ ਪੰਚਾਇਤੀ ਫੈਸਲਿਆਂ ਨੂੰ ਮੰਨਦੇ ਹਾਂ। ਫਿਰ ਮੈਂ ਇਹਨਾਂ ਨੂੰ ਇਹ ਕਿਹਾ, ਮੈਂ ਕਿਹਾ ਚਲੋ ਦੱਸੋ ਕਿਹੜਾ ਜੁਰਮਾਨਾ ਕਰਨਾ ਕਰੋ। ਇਹ ਕਹਿੰਦੇ ਜੀ ਅਸੀਂ ਤੈਨੂੰ ਜੀ ਜੁਰਮਾਨਾ ਇਦਾਂ ਨਹੀਂ ਕਰਦੇ, ਹੋਰ ਤਰੀਕੇ ਕਰਾਂਗੇ। ਮੈਂ ਕਿਹਾ ਜੀ ਦੱਸੋ ਕਿਹੜੇ ਤਰੀਕੇ ਕਰਨਾ? ਮੈਂ ਕਿਹਾ ਜੁਰਮਾਨਾ ਤਾਂ ਮੈਂ ਤਾਂ ਭਰੂੰਗਾ ਵੀ ਜਿੱਦਾਂ ਉਹਨੇ ਆਪਣੇ ਕਿਹਾ ਵਾ ਵੀ ਜਿਹਦੇ ਨਾਲ ਤੂੰ ਮੇਰੀ ਬਦਨਾਮੀ ਕੀਤੀ ਆ, ਤੁਸੀਂ ਮੇਰੀਆਂ ਸ਼ੱਕਾਂ ਕੀਤੀਆਂ ਸੋਸ਼ਲ ਮੀਡੀਆ ਤੇ, ਮੇਰੀ ਜੀ ਤੁਸੀਂ ਬੇਇੱਜ਼ਤੀ ਕੀਤੀ, ਇੱਜ਼ਤ ਮੇਰੀ ਉਡਾਈ ਆ, ਤੇ ਉਹ ਕੁੜੀ ਨੇ ਫੋਨ ਦੇ ਵਿੱਚ ਪੰਚਾਇਤ ਦੇ ਵਿੱਚ ਇਹ ਕਿਹਾ ਵਾ ਵੀ ਜਿਹਦੇ ਨਾਲ ਹੁਣ ਮੇਰੀ ਬਦਨਾਮੀ ਹੋਈ ਮੈਂ ਉਹਦੇ ਘਰ ਹੀ ਰਹਿਣਾ।
ਇਹਨਾਂ ਨੇ ਕੀ ਮੰਗ ਰੱਖੀ ਜੁਰਮਾਨੇ ਦੀ?
ਜੁਰਮਾਨੇ ਦੀ ਮੰਗ ਤਾਂ ਜੀ ਇਹਨਾਂ ਨੇ ਹਜੇ ਕੋਈ ਪੈਸੇ ਦਾ ਨਾਮ ਨਹੀਂ ਸੀ ਲਿਆ, ਜੁਰਮਾਨਾ ਕਰ ਰਹੇ ਸੀ। ਫਿਰ ਮੈਂ ਇਹਨਾਂ ਨੂੰ ਇਹੀ ਕਿਹਾ ਚਲੋ ਠੀਕ ਆ, ਮੈਂ ਜੁਰਮਾਨਾ ਤਾਂ ਭਰੂਗਾ ਜਦੋਂ ਉਹਦਾ ਕੋਰਟ ਕੇਸ ਖਤਮ ਹੋ ਜੇ, ਜੇ ਉਹ ਮੇਰੇ ਘਰ ਆ ਕੇ ਰਹੂਗੀ ਫਿਰ ਮੈਂ ਜੁਰਮਾਨਾ ਭਰਨ ਦਾ ਹੱਕਦਾਰ ਹਾਂ।
ਤੇ
ਤੇ ਲੜਕੀ ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਇਸ ਟਾਈਮ ਕੰਮ ਤੇ ਨਹੀਂ ਆ ਰਹੀ?
ਮੇਰੇ ਕੋਲ ਜੀ ਲਗਭਗ 3 ਸਾਲ ਹੋ ਗਏ ਜੀ ਕੰਮ ਤੇ ਨਹੀਂ ਆ ਰਹੀ।
ਹੁਣ
ਜਿੱਦਾਂ ਤੁਸੀਂ ਦੱਸਦੇ ਹੋ 3 ਸਾਲ ਹੋ ਗਏ ਤੁਹਾਡੇ ਕੋਲ ਕੰਮ ਨਹੀਂ ਆ ਰਹੀ ਕੰਮ ਤੇ, ਫਿਰ ਇਹ ਕਿਉਂ ਤੁਹਾਡੇ ਨਾਲ ਖਿਲਾਫ ਹੋ ਰਿਹਾ ਜੀ?
ਹਾਂਜੀ, ਇਹ ਮੇਰੇ ਖਿਲਾਫ ਇਸ ਕਰਕੇ ਹੋ ਰਹੇ ਆ ਜੀ, ਪਹਿਲਾਂ ਮੈਂ 4 ਵਾਰੀ ਉਹ ਕੁੜੀ ਨੂੰ ਲਿਆ ਕੇ ਆਪਣੀ ਜ਼ਿੰਮੇਵਾਰੀ ਤੇ ਇਹਨਾਂ ਦੇ ਘਰ ਵਸਾਇਆ। ਹੁਣ ਇਹ ਮੈਨੂੰ ਫੇਰ ਕਹਿ ਰਹੇ ਸੀ ਵੀ ਤੂੰ ਸਾਡੇ ਨਾਲ ਚੱਲ, ਤੇ ਮੈਂ ਇਹਨਾਂ ਨੂੰ ਇਹੀ ਸਮਝਾਇਆ ਵੀ ਜੇ ਉਹਨੇ ਕੋਰਟ ਕੇਸ ਕੀਤਾ ਹੋਇਆ ਵਾ ਤਾਂ ਤੁਸੀਂ ਕੋਰਟ ਦੇ ਵਿੱਚ ਜਾਓ, ਪੰਚਾਇਤ ਲਿਜਾਣ ਦਾ ਕੋਈ ਫਾਇਦਾ ਨਹੀਂ ਹੈਗਾ।
ਕਿੱਥੋਂ ਲਿਆ ਕੇ ਜ਼ਿੰਮੇਵਾਰੀ ਨਾਲ, ਮਤਲਬ ਉੱਥੇ ਕੌਣ ਆ?
ਸੁਨਾਮ ਤੋਂ ਜੀ, ਉੱਥੇ ਉਹਦੀ ਮੰਮੀ ਆ, ਉਹਦੇ ਪੇਕੇ ਆ ਜੀ।
ਪੇਕੇ ਆ ਉਹਨਾਂ ਦੇ? ਕਾਰਨ ਕੀ ਹੁੰਦਾ ਜਾਣ ਦਾ ਉੱਥੇ?
ਉੱਥੇ ਜਾਣ ਦਾ ਇਹਦਾ ਕਾਰਨ ਹੁੰਦਾ ਇਹੀ ਹੈ ਜੀ, ਇਹ ਘਰ ਵਾਲਾ ਕੁੱਟਮਾਰ ਕਰਦਾ।
ਦਾਰੂ ਪੀਂਦਾ, ਸ਼ਰਾਬ ਪੀਂਦਾ, ਲੜਾਈਆਂ ਝਗੜੇ ਕਰਦਾ। ਕੁੜੀ ਦੇ ਪੱਟਾਂ ਤੇ ਸਿਗਰਟਾਂ ਵੀ ਇਹਨੇ ਲਾਈਆਂ ਸੀ, ਉਹ ਵੀ ਕੁੜੀ ਨੇ ਮੈਨੂੰ ਦੱਸਿਆ ਸੀਗਾ। ਇਹਦੇ ਗੰਦੀਆਂ ਹਰਕਤਾਂ ਵੀ ਇਹਨੇ ਕੀਤੀਆਂ ਕੁੜੀ ਨੂੰ।
ਤੇ ਤੁਸੀਂ ਮੋਹਤਵਾਰ ਵਿਅਕਤੀ ਬਣ ਕੇ ਲੈ ਕੇ ਆਉਂਦੇ ਸੀ?
ਬਹੁਤ ਕੁਛ। ਮੈਂ ਮੋਤਬਰ ਵਿਅਕਤੀ ਜੀ, ਪ੍ਰਧਾਨ ਦੇ ਨਾਲ ਜਾ ਕੇ ਲੈ ਕੇ ਆਂਦਾ ਰਿਹਾ ਵਾਂ। ਮੇਰੇ ਨਾਲ ਦੋ ਪ੍ਰਧਾਨ ਜਾਂਦੇ ਰਹੇ, ਮਹੱਲੇ ਦੀ ਪੰਚਾਇਤ ਜਾਂਦੀ ਰਹੀ। ਜਦੋਂ ਵੀ ਮੈਂ ਲੈ ਕੇ ਆਇਆ, ਕੱਲਾ ਨਹੀਂ ਲੈ ਕੇ ਆਇਆ, ਪੰਚਾਇਤ ਦੇ ਨਾਲ ਹੀ ਲੈ ਕੇ ਆਇਆ।
ਜਿੱਦਾਂ ਤੁਸੀਂ ਦੱਸਦੇ ਆ ਜੀ ਦੋ ਵਾਰੀ ਜਾਂ ਤਿੰਨ, ਜੋ ਵੀ ਤੁਸੀਂ ਜਿੰਨੀ ਵਾਰ ਤੁਸੀਂ ਨਾਲ ਗਏ ਆ, ਚਲੋ ਤੁਸੀਂ ਤਾਂ ਉਹਨਾਂ ਦੀ ਹੈਲਪ ਕੀਤੀ, ਠੀਕ ਹੈ ਜੀ, ਪਰ ਜੇ ਆਪਾਂ ਦੇਖਿਆ ਜਿੱਦਾਂ ਤੁਸੀਂ ਹੈਲਪ ਕੀਤੀ ਆ ਉਹਦੇ ਬਤੌਰ ਤਾਂ ਤੁਹਾਨੂੰ ਉਹਨਾਂ ਨੂੰ ਤੁਹਾਡੇ ਨਾਲ ਖੜਨਾ ਚਾਹੀਦਾ, ਜਦ ਕਿ ਉਹ ਤੁਹਾਡੇ ਹੀ ਖਿਲਾਫ ਜਾ ਕੇ ਤੁਹਾਡੇ ਗੱਲ, ਉਹ ਵਜ੍ਹਾ ਕੀ ਆ ਜੀ?
ਹਾਂਜੀ ਹਾਂਜੀ ਹਾਂਜੀ, ਹੈਲਪ ਕੀਤੀ ਜੀ। ਹਾਂਜੀ, ਅੰਗੇਜ਼ ਹੈ। ਉਸ ਚੀਜ਼ ਦਾ ਮੈਂ, ਹਾਂਜੀ, ਉਸ ਚੀਜ਼ ਦਾ ਕਾਰਨ ਮੈਂ ਤੁਹਾਨੂੰ ਇਹ ਦੱਸਦਾ।
ਉਹ ਪੁੱਛਣ ਦਾ ਕਾਰਨ ਇਹ ਆ।
ਉਸ ਚੀਜ਼ ਦਾ ਕਾਰਨ ਆ 3 ਦਿਨਾਂ ਤੋਂ ਜ਼ਿਆਦਾ ਮੈਟਰ ਹੋਇਆ ਜੀ। ਜਦੋਂ ਕੱਲ ਫੋਨ ਆਇਆ ਪ੍ਰਧਾਨ ਨੂੰ, ਉਹਨੇ ਮੀਡੀਆ ਤੇ ਜੋ ਇਹਨੇ ਵੀਡੀਓ ਪਾਈ ਆ, ਇਹਨੇ ਬਕਵਾਸ ਕੀਤੀ ਆ ਵਿੱਕੀ ਨੇ ਮੇਰੇ ਖਿਲਾਫ, ਉਹਦੇ ਖਿਲਾਫ, ਇਹ ਉਹਦੇ ਨਾਲ ਰਹਿੰਦੀ, ਇਦਾਂ ਕਰਦੀ। ਉਹ ਵੀਡੀਓ ਉਹਨੇ ਸੁਣ ਕੇ ਤਾਂ ਉਹਨੇ ਇਹ ਗੁੱਸੇ ਦੇ ਵਿੱਚ ਇਹ ਗੱਲ ਕਹੀ ਆ ਵੀ ਹੁਣ ਜਿਹਦੇ ਨਾਲ ਤੁਸੀਂ ਮੇਰੀ ਬਦਨਾਮੀ ਕੀਤੀ ਆ, ਮੈਂ ਉਹਦੇ ਨਾਲ ਹੀ ਰਹਿਣਾ।
ਹਾਂਜੀ, ਕੁੜੀ ਨੇ ਇਹ ਗੱਲ ਕਹੀ ਆ ਜੀ ਕਿ ਮੈਂ ਤਾਂ ਬਾਬੇ ਨਾਲ ਹੀ ਰਹਿਣਾ, ਤੁਸੀਂ ਜੋ ਕਰਨਾ ਕਰ ਲਓ।
ਕੁੜੀ ਨੇ ਇਹ ਗੱਲ, ਹਾਂ, ਹੁਣ ਕੁੜੀ ਨੇ ਇਹ ਤੁਸੀਂ ਜੋ ਕਰਨਾ ਕਰ ਲਓ, ਮੈਂ ਕੋਰਟ 'ਚ ਕੇਸ ਕੀਤਾ ਹੋਇਆ। ਇਹ ਲੋਕ।